भारत माता की जय। शहीदों की चिताओं पे लगेंगे हर वर्ष मेले, वतन पे मर मिटने वालों का यही आखिरी निशान होगा। ਸ਼ਹੀਦ ਮਦਨ ਲਾਲ ਢੀਂਗਰਾ ਜੀ ਦੁਨੀਆ ਦੇ ਸਭ ਤੋਂ ਪਹਿਲੇ ਸ਼ਹੀਦ ਹੋਏ ਆ ਤੇ ਇਹਨਾਂ ਨੇ ਜਿਹੜੀ ਆਜ਼ਾਦੀ ਦੀ ਚਿੰਗਾਰੀ ਆ, ਉਹਦੀ ਸ਼ੁਰੂਆਤ ਕੀਤੀ। ਇੱਕ ਅਮੀਰ ਪਰਿਵਾਰ ਦੇ ਵਿੱਚ ਜਨਮੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਜੇ ਚਾਹੁੰਦੇ ਤੇ ਬੜੀ ਵਧੀਆ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਸੀ, ਪਰ ਉਹਨਾਂ ਦੇ ਮਨ ਦੇ ਵਿੱਚ ਸ਼ੁਰੂ ਤੋਂ ਹੀ ਜਜ਼ਬਾ ਸੀ। ਅੱਜ ਸਾਡਾ ਦਿਲ, ਸਾਡੀ ਜਾਨ ਪਾਕਿਸਤਾਨ ਦਾ ਹਿੱਸਾ ਬਣਿਆ ਸਾਡਾ ਲਾਹੌਰ ਅੰਮ੍ਰਿਤਸਰ ਤੋਂ ਕੁਝ ਕਿਲੋਮੀਟਰ ਦੂਰ, ਜਿਹੜੇ ਕਿ ਆਪਾਂ ਅੱਜ ਵੀ ਲਾਹੌਰੀਏ ਵੱਜਦੇ ਆ। ਸਾਡੀ ਡਿਸਟ੍ਰਿਕਟ ਵੀ ਪਹਿਲਾਂ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਪਹਿਲਾਂ ਜਿਹੜਾ ਸਾਡਾ ਸ਼ਹਿਰ ਹੈ ਪੱਟੀ ਸ਼ਹਿਰ, ਉਹ ਲਾਹੌਰ ਜ਼ਿਲ੍ਹੇ ਦਾ ਆਖਰੀ ਥਾਣਾ ਸੀ ਤੇ ਲਾਹੌਰ ਦੇ ਨਾਂ ਨਾਲ ਆਪਾਂ ਅੱਜ ਵੀ ਫਖਰ ਮਹਿਸੂਸ ਕਰਦੇ ਹਾਂ ਵੀ ਸਾਡੇ ਰਗਾਂ ਦੇ ਵਿੱਚ ਲਾਹੌਰ ਡਿਸਟ੍ਰਿਕਟ ਦੇ ਜਿਹੜੇ ਸੂਰਬੀਰ ਯੋਧੇ ਆ, ਉਹਨਾਂ ਯੋਧਿਆਂ ਦਾ ਸਾਡੀਆਂ ਰਗਾਂ ਦੇ ਵਿੱਚ ਖੂਨ ਵਗਦਾ ਆ, ਖੂਨ ਵਹਿੰਦਾ ਆ। ਲక్ష్ਮੀ ਕਾਂਤਾ ਚਾਵਲਾ ਜੀ ਨੇ ਦੱਸਿਆ ਵੀ ਜਦੋਂ ਅੰਗਰੇਜ਼ਾਂ ਨੇ ਭਾਰਤ ਦੇ ਵਿੱਚੋਂ ਕਪਾਹ ਤੋਂ ਪੈਦਾ ਹੋਇਆ ਕੱਪੜਾ ਲੰਡਨ ਚੋਂ ਬਣਾ ਕੇ, ਇੰਗਲੈਂਡ ਚੋਂ ਬਣਾ ਕੇ ਇੱਥੇ ਲਿਆ ਕੇ ਕਈ ਗੁਣਾ ਮਹਿੰਗੇ ਭਾਅ ਤੇ ਲਿਆ ਕੇ ਵਿਦਿਆਰਥੀਆਂ ਨੂੰ ਕਿਹਾ ਵੀ ਇਹ ਕੋਟ ਤੁਹਾਨੂੰ ਕੰਪਲਸਰੀ ਨੇ, ਤੇ ਮਦਨ ਲਾਲ ਢੀਂਗਰਾ ਜੀ ਨੇ ਉਹਦਾ ਵਿਰੋਧ ਕੀਤਾ। ਤੇ ਜਦੋਂ ਕੋਈ ਬੰਦਾ ਸੱਚ ਤੇ ਤੁਰਦਾ ਤੇ ਅੱਗੇ ਲੱਗ ਕੇ ਚੱਲਦਾ, ਉਹਦੇ ਮਗਰ ਲਾਈਨਾਂ ਲੱਗ ਜਾਂਦੀਆਂ, ਉਹਦੇ ਮਗਰ ਲੋਕਾਂ ਦੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ। ਤੇ ਸਾਰੇ ਕਾਲਜ ਦੇ ਵਿਦਿਆਰਥੀਆਂ ਨੇ ਉਹਨਾਂ ਕੱਪੜਿਆਂ ਦਾ, ਜਿਹੜੇ ਇੰਗਲੈਂਡ ਤੋਂ ਬਣ ਕੇ ਆਏ, ਉਹਨਾਂ ਕੱਪੜਿਆਂ ਦਾ ਬਾਈਕਾਟ ਕੀਤਾ ਤੇ ਉਹਦੇ ਬਾਅਦ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੂੰ ਲਾਹੌਰ ਕਾਲਜ ਦੇ ਵਿੱਚੋਂ ਕੱਢ ਦਿੱਤਾ ਗਿਆ। ਤੇ ਉਹਦੇ ਪਿੱਛੇ ਵੀ ਕੋਈ ਕਾਰਨ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਜੋ ਵੀ ਕੁਦਰਤ ਕਰਦੀ ਹੈ, ਜੋ ਵੀ ਅਕਾਲ ਪੁਰਖ ਵਾਹਿਗੁਰੂ ਕਰਦਾ, ਉਹ ਚੰਗੇ ਲਈ ਕਰਦਾ। ਉਹ ਚੰਗਾ ਹੋਇਆ ਮਦਨ ਲਾਲ ਢੀਂਗਰਾ ਜੀ ਦੀ ਜਦੋਂ ਇੱਥੋਂ ਕਾਲਜ ਦੇ ਵਿੱਚੋਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਤੇ ਮਦਨ ਲਾਲ ਢੀਂਗਰਾ ਜੀ ਇੰਗਲੈਂਡ ਲੰਡਨ ਯੂਨੀਵਰਸਿਟੀ ਦੇ ਵਿੱਚ ਇੰਜੀਨੀਅਰਿੰਗ ਕਰਨ ਗਏ। ਤੇ ਵੇਖੋ, ਮੈਨੂੰ ਨਹੀਂ ਮੇਰ ਉਹਨਾਂ ਸਮਿਆਂ ਦੇ ਵਿੱਚ ਅਮੀਰ ਤੋਂ ਅਮੀਰ ਪਰਿਵਾਰ ਦੇ ਵਿੱਚੋਂ ਵੀ ਕੋਈ ਦਸ ਕਲਾਸਾਂ ਤੋਂ ਵੱਧ ਪੜ੍ਹਦਾ ਹੋਵੇ, ਮਕੈਨੀਕਲ ਇੰਜੀਨੀਅਰਿੰਗ ਕਰਨੀ ਉਸ ਸਮੇਂ ਦੇ ਵਿੱਚ ਉੱਨੀ ਸੌ ਛੇ ਦੇ ਵਿੱਚ ਬੜੀ ਵੱਡੀ ਗੱਲ ਸੀ। ਬੜੀ ਵੱਡੀ ਸੋਚ ਦਾ ਮਾਲਕ, ਬੜੇ ਵੱਡੇ ਦਿਲ ਤੇ ਦਿਮਾਗ ਦਾ ਮਾਲਕ ਹੀ ਐਡੀ ਉੱਚ ਕੋਟੀ ਦੀ ਪੜ੍ਹਾਈ ਕਰ ਸਕਦਾ।
ਆਮ ਬੰਦੇ ਦੇ ਵੱਸ ਦੀ ਇਹ ਪੜ੍ਹਾਈ ਅੱਜ ਵੀ ਉਸ ਬੰਦੇ ਦੇ ਵੱਸ ਦੀ ਗੱਲ ਨਹੀਂ ਜਿਹਦੀ ਸੋਚ ਤੇ ਜਿਹਦਾ ਦਿਲ ਛੋਟਾ ਹੋਵੇ। ਤੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੇ ਉਹਨਾਂ ਦਿਨਾਂ ਦੇ ਵਿੱਚ ਉਹ ਪੜ੍ਹਾਈ 'ਚ ਐਡਮਿਸ਼ਨ ਲਈ ਜਿਹੜੀ ਪੜ੍ਹਾਈ ਦਾ ਅੱਜ ਵੀ ਸੋਚ ਕੇ ਬੱਚੇ ਕਈ ਵਾਰ ਦਿਲ ਦਿਮਾਗ ਤੋਂ ਡਰ ਜਾਂਦੇ ਆ ਵੀ ਐਡੀ ਔਖੀ ਪੜ੍ਹਾਈ ਅਸੀਂ ਕਿਵੇਂ ਕੰਪਲੀਟ ਕਰਾਂਗੇ। ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ, ਆਪਦੇ ਵਾਰਸਾਂ ਨੂੰ ਨਹੀਂ ਨਾ ਭੁੱਲਦੀਆਂ, ਉਹ ਕੌਮਾਂ ਲੰਮਾ ਸਮਾਂ ਰਾਜ ਕਰਦੀਆਂ। ਤੁਸੀਂ ਆਪਦੇ ਸ਼ਹੀਦਾਂ ਨੂੰ ਯਾਦ ਕਰਦੇ ਰਹਿੰਦੇ ਹੋ, ਤੁਸੀਂ ਲੰਮਾ ਸਮਾਂ ਰਾਜ ਕਰੋਗੇ। ਭਾਰਤ ਦਾ ਰਾਜ, ਤੁਹਾਡਾ ਪੰਜਾਬੀਆਂ ਦਾ ਰਾਜ ਇਸੇ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਚੱਲਦਾ ਰਹੂਗਾ। ਪੂਰੀ ਦੁਨੀਆ ਦੇ ਵਿੱਚ, ਕੈਨੇਡਾ 'ਚ, ਅਮਰੀਕਾ 'ਚ, ਹੁਣ ਤੇ ਆਸਟ੍ਰੇਲੀਆ 'ਚ ਵੀ ਸਾਡੇ ਐਮਐਲਏ, ਸਾਡੇ ਮੈਂਬਰ ਪਾਰਲੀਮੈਂਟ, ਵਜ਼ੀਰ ਬਣਦੇ ਪਏ ਆ ਦੂਜੀਆਂ ਕੰਟਰੀਆਂ ਦੇ ਵਿੱਚ। ਇਹ ਤਾਂ ਹੀ ਸੰਭਵ ਹੁੰਦਾ ਪਿਆ ਕਿਉਂਕਿ ਆਪਣੇ ਲਹੂ ਦੇ ਵਿੱਚ ਅਣਖ ਆ, ਆਪਣੇ ਲਹੂ ਦੇ ਵਿੱਚ ਗੈਰਤ ਆ। ਤੇ ਇਹ ਭਾਰਤੀ ਉਹ ਲੋਕ ਨੇ ਜਿਹਦਾ ਪੂਰੀ ਦੁਨੀਆ ਦੇ ਵਿੱਚ ਸਾਡੇ ਸੂਰਬੀਰ ਯੋਧਿਆਂ ਨੇ ਲੋਹਾ ਮਨਵਾਇਆ। ਤੁਹਾਡੀ ਦਲੇਰੀ ਨੂੰ ਪੂਰੀ ਦੁਨੀਆ ਦੇ ਵਿੱਚ, ਹਰ ਦੇਸ਼ ਦੇ ਵਿੱਚ ਸਲੂਟ ਵੱਜਦੇ ਨੇ। ਤੇ ਮੈਂ ਫਿਰ ਤੋਂ ਆਪਣੇ ਸੂਰਬੀਰ ਯੋਧੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਦੀ ਜਿੰਨੀ ਵੀ ਕਮੇਟੀ ਆ, ਉਹਨਾਂ ਸਾਰਿਆਂ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਸ਼ੁਰੂ ਤੋਂ ਮਨਾਉਂਦੇ ਆਏ ਆ। ਤੇ ਨਾਲ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਦਾਸ ਦੀ ਡਿਊਟੀ ਲਾਈ, ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦੀ ਡਿਊਟੀ ਲਾਈ ਵੀ ਅਸੀਂ ਸ਼ਹੀਦ ਦੇ ਇਸ ਸਥਾਨ ਦੇ ਉੱਤੇ ਅੰਮ੍ਰਿਤਸਰ ਸਾਹਿਬ ਅਸੀਂ ਜਾ ਕੇ ਨਤਮਸਤਕ ਹੋਈਏ ਤੇ ਅਸੀਂ ਤੁਹਾਡੀਆਂ ਰੱਬ ਵਰਗੀਆਂ ਰੂਹਾਂ ਦੇ ਮੱਥੇ ਲੱਗੇ, ਤੁਹਾਡੇ ਦਰਸ਼ਨ ਕੀਤੇ, ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ। ਤਾਂ ਮੈਂ ਇੱਥੇ ਆਏ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਤੇ ਮੈਂ ਇੱਥੇ ਆਏ ਬੱਚਿਆਂ ਦਾ, ਬੱਚਿਆਂ ਦੇ ਮਾਪਿਆਂ ਦਾ ਤੇ ਸ਼ਹੀਦਾਂ ਦੇ ਜਿਹੜੇ ਪਰਿਵਾਰ ਹੈ ਉਹਨਾਂ ਸਾਰੇ ਸਾਥੀਆਂ ਦਾ, ਸਾਡੇ ਜਿਹੜੇ ਪੋਲੀਟੀਕਲ ਪਾਰਟੀਆਂ ਤੋਂ, ਸਮਾਜਿਕ, ਧਾਰਮਿਕ ਹੋਰ ਵੀ ਆਗੂ ਜਿਹੜੇ ਆਏ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭਾਰਤ, ਜੈ ਭੀਮ, ਜੈ ਹਿੰਦ।
ਅੱਜ ਅਸੀਂ ਇੱਥੇ ਇੱਕ ਬਹੁਤ ਹੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੇਸ਼ ਨੂੰ ਆਜ਼ਾਦੀ ਦਵਾਈ, ਉਹਨਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ।
ਮੇਰੇ ਕੈਬਨਿਟ ਦੇ ਸਾਥੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਨੇ। ਸਾਡੇ ਨਾਲ ਸਾਡੇ ਐਮਐਲਏ ਸ਼੍ਰੀ ਅਜੇ ਗੁਪਤਾ ਜੀ, ਸਾਡੇ ਵੱਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ, ਜਿਹੜੇ ਕਾਫੀ ਲੰਬੇ ਸਮੇਂ ਤੋਂ ਇਹ ਸਮਾਗਮ ਕਰਵਾ ਰਹੇ ਨੇ, ਬੜੇ ਸੁਹਿਰਦ ਨੇ ਸ਼ਹੀਦਾਂ ਪ੍ਰਤੀ। ਸ਼੍ਰੀ ਮਦਨ ਲਾਲ ਢੀਂਗਰਾ ਜੀ, ਜਿਹੜੇ ਇਸ ਇਲਾਕੇ ਦੇ ਜੰਮਪਲ ਸੀਗੇ, ਇਸ ਸ਼ਹਿਰ ਦੇ ਜੰਮਪਲ ਸੀਗੇ। ਖਾਸੀਅਤ ਕਿ ਪਰਿਵਾਰ ਅਮੀਰ ਵੀ ਸੀ ਔਰ ਬਹੁਤ ਸੁੱਖ ਆਰਾਮ ਵਾਲੀ ਜ਼ਿੰਦਗੀ ਚਾਹੁੰਦੇ ਤੇ ਬਤੀਤ ਕਰ ਸਕਦੇ ਸੀ, ਪਰ ਰਾਹ ਚੁਣਿਆ ਕਠਿਨਾਈਆਂ ਵਾਲਾ, ਔਕੜਾਂ ਵਾਲਾ, ਦੇਸ਼ ਨੂੰ ਆਜ਼ਾਦ ਕਰਵਾਉਣ ਵਾਲਾ। ਇਹ ਬੜੀ ਕਿਸੇ ਕਿਸੇ ਤੇ ਕਿਰਪਾ ਹੁੰਦੀ ਆ ਕਿ ਬਹੁਤ ਵੱਡੇ ਅਮੀਰ ਪਰਿਵਾਰ ਦੇ ਵਿੱਚੋਂ ਹੁੰਦਿਆਂ ਹੋਇਆਂ ਵੀ ਆਮ ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ, ਮਜ਼ਦੂਰ ਵਰਗ ਦੇ ਹਿੱਤਾਂ ਦੀ ਗੱਲ ਕਰਨੀ, ਆਪਣੇ ਆਪ ਸੁੱਖ ਆਰਾਮ ਸਾਰੇ ਛੱਡ ਕੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਕੁੱਦ ਪੈਣਾ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ। ਉਹਨਾਂ ਨੇ ਉੱਨੀ ਸੌ ਨੌਂ ਦੇ ਵਿੱਚ ਕਰਜ਼ਨ ਵਾਈਲੀ ਨੂੰ ਗੋਲੀਆਂ ਮਾਰੀਆਂ, ਮੌਤ ਦੇ ਘਾਟ ਉਤਾਰਿਆ ਔਰ ਇੱਕ ਦਿਨ ਦਾ ਟਰਾਇਲ ਚੱਲ ਕੇ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ। ਇੱਕ ਦਿਨ ਦੇ ਟਰਾਇਲ ਦੇ ਵਿੱਚ ਕੀ ਟਰਾਇਲ ਹੋਇਆ ਹੋਵੇਗਾ, ਕੀ ਗੱਲ ਹੋਈ ਹੋਏਗੀ, ਇਹ ਆਪਾਂ ਸਾਰੇ ਜਾਣਦੇ ਹਾਂ ਕਿ ਉਸ ਵੇਲੇ ਹਕੂਮਤਾਂ ਤੋਂ ਬੇਖੌਫ ਹੋ ਕੇ ਬੋਲਣਾ, ਹਕੂਮਤ ਦੇ ਖਿਲਾਫ ਲੜਾਈ ਲੜਨੀ, ਜੰਗ ਲੜਨੀ, ਇਹ ਕੋਈ ਕੁਦਰਤ ਦੇ ਭੇਜੇ ਹੋਏ, ਰੱਬ ਦੇ ਭੇਜੇ ਹੋਏ ਮਸੀਹੇ ਹੀ ਹੁੰਦੇ ਨੇ ਜਿਹੜੇ ਇਹੋ ਜਿਹੀ ਕਾਰਵਾਈ ਦੇ ਵਿੱਚ, ਇਹੋ ਜਿਹੇ ਕੰਮ ਦੇ ਵਿੱਚ ਹਿੱਸਾ ਲੈਂਦੇ ਨੇ। ਸੋ ਪੰਜਾਬ ਸਰਕਾਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਇਸ ਸਮਾਗਮ ਨੂੰ ਰਾਜ ਪੱਧਰੀ ਸਮਾਗਮ ਦੇ ਤੌਰ ਤੇ ਮਨਾਉਣ ਦਾ ਫੈਸਲਾ ਕੀਤਾ, ਮੈਂ ਪੰਜਾਬ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਅੰਮ੍ਰਿਤਸਰ ਸ਼ਹਿਰ ਨੂੰ ਸ਼੍ਰੀ ਮਦਨ ਲਾਲ ਢੀਂਗਰਾ ਜੀ ਦੇ ਇਸ ਦਿਹਾੜੇ ਨੂੰ ਰਾਜ ਪੱਧਰੀ ਤੌਰ ਤੇ ਮਨਾਇਆ, ਫੈਸਲਾ ਕੀਤਾ।
ਪਿਛਲੀ ਵਾਰੀ ਵੀ ਅਸੀਂ, ਮੈਂ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਇੱਥੇ ਆਏ ਸੀਗੇ। ਪੰਜ ਲੱਖ ਰੁਪਇਆ ਅਸੀਂ ਆਡੀਟੋਰੀਅਮ ਦੀ ਜਿਹੜੇ ਆਡੀਟੋਰੀਅਮ ਦੀ ਰੈਨੋਵੇਸ਼ਨ ਵਾਸਤੇ ਜਿਹੜਾ ਆ ਉਹ ਦੇ ਦਿੱਤਾ ਆ। ਹੋਰ ਵੀ ਕੋਈ ਜ਼ਰੂਰਤ ਕਿਸੇ ਤਰ੍ਹਾਂ ਦੀ, ਜੋ ਵੀ ਸਾਡੇ ਜਿੰਮੇ ਸੇਵਾ ਲੱਗੂਗੀ, ਅਸੀਂ ਕਰਨ ਲਈ ਜਿਹੜੇ ਆ ਉਹ ਤਿਆਰ ਆ। ਮੈਂ ਇਹੋ ਹੀ ਅੱਜ ਦੇ ਮੌਕੇ ਤੇ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੂੰ ਨਤਮਸਤਕ ਹੁੰਦਾ ਹੋਇਆ ਇਹੋ ਹੀ ਸਭ ਨੂੰ ਅਪੀਲ ਕਰਦਾ ਹਾਂ ਕਿ ਜਿਹੜੀ ਆਜ਼ਾਦੀ ਵਾਸਤੇ ਹਜ਼ਾਰਾਂ ਕੁਰਬਾਨੀਆਂ ਦਿੱਤੀਆਂ ਗਈਆਂ, ਉਸ ਆਜ਼ਾਦੀ ਨੂੰ ਬਚਾਉਣਾ। ਸਾਰਿਆਂ ਨੂੰ ਆਜ਼ਾਦੀ ਦੀਆਂ ਸ਼ੁਭ ਕਾਮਨਾਵਾਂ ਵੀ ਦਿੰਦਾ। ਦੋ ਦਿਨ ਹੋਏ ਨੇ, ਆਪਾਂ ਆਜ਼ਾਦੀ ਦਿਹਾੜਾ, ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾ ਕੇ ਹਟੇ ਆ ਔਰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ, ਚੰਗੀ ਸਿੱਖਿਆ, ਚੰਗੀ ਸਿਹਤ, ਚੰਗਾ ਇਲਾਜ, ਜਿਨ੍ਹਾਂ ਨੂੰ ਮੁੱਖ ਰੱਖ ਕੇ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ, ਉਹਨਾਂ ਨੂੰ ਅੱਗੇ ਵਧਾਈਏ ਔਰ ਆਪਣੇ ਦੇਸ਼ ਨੂੰ ਜਿਹੜਾ ਆ ਅੰਤਰਰਾਸ਼ਟਰੀ ਪੱਧਰ ਤੇ ਹੋਰ ਉੱਚਾ ਚੁੱਕਣ ਦੀ ਕੋਸ਼ਿਸ਼ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।